ਜੇ ਜਿਹੜਾ ਕਦੇ ਇੱਧਰ ਨੂੰ ਕਦੇ ਉੱਧਰ ਨੂੰ ਲਾਲਚ ਵਾਸਤੇ ਛਾਰਾ ਮਾਰਦਾ ਰਿਹਾ ਤਾਂ ਪ੍ਰਮਾਤਮਾ ਨੇ ਕਿਹਾ ਕੋਈ ਗੱਲ ਨਹੀਂ ਫਿਰ ਜਿਹੜੀ ਪਦਵੀ ਤੇ ਤੈਨੂੰ ਪਹੁੰਚਾਇਆ ਉਹ ਤੋਂ ਵੀ ਤੈਨੂੰ ਤਾਰਾਂਗੇ 10 ਤਰੀਕ ਨੂੰ ਉੱਤਰ ਜੂਗਾ ਤੇ ਲੋਕ ਜਦੋਂ ਚੁਣ ਲੈਣ ਲੋਕਾਂ ਨੂੰ ਤੁਸੀਂ ਐ ਚੁਟਕੀ ਸਮਝਣ ਲੱਗ ਜਾਓ ਇਹ ਗਲਤ ਗੱਲ ਆ ਬਹੁਤ ਮਿਹਨਤ ਕੀਤੀ ਮੈਂ ਵੀ ਪਿਛਲੀ ਵਾਰ ਜਿੰਮੀ ਚੌਣ 'ਚ ਮਿਹਨਤ ਕੀਤੀ ਐਮਪੀ ਵਾਸਤੇ ਐਮਪੀ ਬਣਾਇਆ ਦਿੱਲੀ ਭੇਜਤਾ ਪਰ ਮਨ 'ਚ ਨਾ ਲਾਲਚ ਜਿਹੜਾ ਸੀ ਉਹ ਜ਼ਿਆਦਾ ਸੀ ਕਹਿੰਦਾ ਪਤਾ ਨਹੀਂ ਉਧਰੋਂ ਮੈਨੂੰ ਕੁਝ ਹੋਰ ਮਿਲ ਜੂ ਕੀ ਮਿਲ ਗਿਆ ਵਿਹਲਾ ਹੋ ਗਿਆ ਇੱਕ ਵਿਹਲਾ ਹੋ ਗਿਆ ਇੱਕ 13 ਤਰੀਕ ਨੂੰ ਵਿਹਲਾ ਹੋ ਜੂਰੇ ਆਪਣੇ ਪਰਿਵਾਰ ਸਮੇਤ ਇੱਥੇ ਆਇਆ ਮੈਨੂੰ ਜਿੱਥੇ ਮਰਜ਼ੀ ਲੈ ਜਾਓ ਕੋਈ ਕਹਿੰਦਾ ਮੁੱਖ ਮੰਤਰੀ ਇੱਥੇ ਜਾਂਦਾ ਨਹੀਂ ਹੁੰਦਾ ਜੀ ਕਿਉਂ ਨਹੀਂ ਜਾਂਦਾ ਹੁੰਦਾ ਬਈ ਜੋ ਜਿਹੜਾ ਹੋ ਰਿਹਾ ਇਹ ਖਰਚਾ ਜਿਹੜਾ ਖਜ਼ਾਨੇ ਚ ਹੀ ਹੋਊਗਾ ਕਿਤੇ ਨਾ ਕਿਤੇ ਤੁਹਾਡੇ ਟੈਕਸ ਦੇ ਪੈਸੇ ਇਹ ਹੋਣਾ ਨਹੀਂ ਚਾਹੀਦਾ ਇਹ ਹਜੇ ਉਮੀਦਵਾਰ ਜਿਹੜੇ ਜਿਹੜੇ ਛੱਡਦੇ ਨੇ ਉਹਨਾਂ ਨੂੰ ਜੁਰਮਾਨਾ ਹੋਣਾ ਚਾਹੀਦਾ ਉਹਨਾਂ ਨੂੰ ਜੋ ਕੰਮ ਲਿਖ ਕੇ ਦੇਣਗੇ ਉਹਦੇ ਉੱਤੇ ਸਾਈਨ ਕਰਨਾ ਮੇਰਾ ਕੰਮ ਹੈ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਤੁਸੀਂ ਪਹਿਲਾਂ ਵੀ ਵੋਟਾਂ ਪਾ ਕੇ ਜਿਤਾਇਆ ਪਰ ਉਹ ਬੰਦਾ ਇਹੋ ਜਿਹਾ ਨਿਕਲਿਆ ਆ ਕਿ ਜਿਹੜਾ ਕਦੇ ਇੱਧਰ ਨੂੰ ਕਦੇ ਉੱਧਰ ਨੂੰ ਲਾਲਚ ਵਾਸਤੇ ਛਾਲਾਂ ਮਾਰਦਾ ਰਿਹਾ ਤਾਂ ਪ੍ਰਮਾਤਮਾ ਨੇ ਕਿਹਾ ਕੋਈ ਗੱਲ ਨਹੀਂ ਫਿਰ ਜਿਹੜੀ ਪਦਵੀ ਤੇ ਤੈਨੂੰ ਪਹੁੰਚਾਇਆ ਉਹ ਤੋਂ ਵੀ ਤੈਨੂੰ ਤਾਰਾਂਗੇ 10 ਤਰੀਕ ਨੂੰ ਉੱਤਰ ਜਿਊਗਾ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਬਹੁਤ ਘੱਟ ਬੰਦਿਆਂ ਨੂੰ ਮਿਲਦਾ ਜਦੋਂ ਲੋਕ ਚੁਣ ਲੈਂਦੇ ਨੇ ਤੁਹਾਨੂੰ ਤੇ ਲੋਕ ਲੋਕ ਜਦੋਂ ਚੁਣ ਲੈਣ ਲੋਕਾਂ ਨੂੰ ਤੁਸੀਂ ਐ ਚੁਟਕੀ ਸਮਝਣ ਲੱਗ ਜਾਓ ਇਹ ਗਲਤ ਗੱਲ ਆ ਸੋ ਧੋਖਾ ਜਿਹੜਾ ਕੀਤਾ ਇਹਨੂੰ ਪਹਿਲਾਂ ਵਾਲੇ ਉਮੀਦਵਾਰ ਨੇ ਉਹ ਗਲਤ ਆ ਤੇ ਅੱਜ ਤੁਹਾਡਾ ਕਾਠੇ ਦੱਸਦਾ ਕਿ ਤੁਸੀਂ ਉਹਨੂੰ ਸਭ ਕੁਝ ਸਿਖਾਉਣ ਵਾਸਤੇ ਤਿਆਰ ਹੋ 10 ਤਰੀਕ ਨੂੰ ਝਾੜੂ ਦਾ ਬਟਨ ਦੱਬਣ ਨੂੰ ਤਿਆਰ ਹੋ ਦੋ ਜਾਣੇ ਸੀ ਉਹ ਬਹੁਤ ਮਿਹਨਤ ਕੀਤੀ ਮੈਂ ਵੀ ਪਿਛਲੀ ਵਾਰ ਜਿੰਮੀ ਚੌਣ ਚ ਮਿਹਨਤ ਕੀਤੀ ਐਮਪੀ ਵਾਸਤੇ ਐਮਪੀ ਬਣਾਇਆ ਦਿੱਲੀ ਭੇਜਤਾ ਪਰ ਮਨ ਚ ਨਾ ਲਾਲਚ ਜਿਹੜਾ ਸੀ ਉਹ ਜ਼ਿਆਦਾ ਸੀ ਕਹਿੰਦੇ ਪਤਾ ਨਹੀਂ ਉਧਰੋਂ ਮੈਨੂੰ ਕੁਝ ਹੋਰ ਮਿਲ ਜੂ ਕੀ ਮਿਲ ਗਿਆ ਵਿਹਲਾ ਹੋ ਗਿਆ ਇੱਕ ਵਿਹਲਾ ਹੋ ਗਿਆ 13 ਤਰੀਕ ਨੂੰ ਵਿਹਲਾ ਹੋ ਜੂ ਆ ਸਾਰਾ ਖਰਚਾ ਜਿਹੜਾ ਹੋ ਰਿਹਾ ਇਹ ਖਰਚਾ ਜਿਹੜਾ ਖਜ਼ਾਨੇ ਚ ਹੀ ਹੋਊਗਾ ਕਿਤੇ ਨਾ ਕਿਤੇ ਤੁਹਾਡੇ ਟੈਕਸ ਦੇ ਪੈਸੇ ਇਹ ਹੋਣਾ ਨਹੀਂ ਚਾਹੀਦਾ ਸੀ ਇਹ ਹਜੇ ਉਮੀਦਵਾਰ ਜੈ ਹਜੇ ਜਿਹੜੇ ਛੱਡਦੇ ਨੇ ਉਹਨਾਂ ਨੂੰ ਜੁਰਮਾਨਾ ਹੋਣਾ ਚਾਹੀਦਾ ਉਹਨਾਂ ਨੂੰ ਕਿ ਤੁਸੀਂ ਲੋਕਾਂ ਦਾ ਕਿਉਂ ਛੱਡ ਕੇ ਵੀ ਰਾਹ ਚ ਲੋਕਾਂ ਨੂੰ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਸਮਝ ਰੱਖਿਆ ਦਾ ਤਰੀਕਾ ਸੋਚਦੇ ਬੇਰਾ ਦੇ ਆ ਦੇਖੋ ਕੇ ਦਾ ਤਰੀਕਾ ਸੋਚਦੇ ਚਲੋ ਪ੍ਰਮਾਤਮਾ ਨੇ ਕਿਸੇ ਹੋਰ ਵਾਸਤੇ ਵੀ ਮੌਕਾ ਬਣਾਉਣਾ ਹੁੰਦਾ ਇੱਕ ਸਾਊ ਨੇਕ ਇਮਾਨਦਾਰ ਸੱਚੀ ਮੁੱਚੀ ਜਿਹਦਾ ਨਾਮ ਵੀ ਭਗਤ ਹੈ ਜਿਹੜਾ ਹੈ ਵੀ ਭਗਤ ਹੈ ਉਹਨੂੰ ਮੌਕਾ ਮਿਲਣਾ ਚਾਹੀਦਾ ਜੈ ਜੀ ਹਾਂ ਜੈ ਜੀ ਹਾਂ ਪਿਆਰੋਂ ਇਸ ਗੱਲ ਵਾਸਤੇ ਮੈਂ ਆਪਣੇ ਪਰਿਵਾਰ ਸਮੇਤ ਇੱਥੇ ਆਇਆ ਮੈਨੂੰ ਜਿੱਥੇ ਮਰਜ਼ੀ ਲੈ ਜਿਓ ਕੋਈ ਕਹਿੰਦਾ ਮੁੱਖ ਮੰਤਰੀ ਇੱਥੇ ਜਾਂਦਾ ਨਹੀਂ ਹੁੰਦਾ ਜੀ ਕਿਉਂ ਨਹੀਂ ਜਾਂਦਾ ਹੁੰਦਾ ਬਈ ਅਸੀਂ ਸਾਡੇ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ ਮੈਂ ਜਲੰਧਰ ਵੈਸ ਦੇ ਆ ਸੀਟ ਦੇ ਨਾਲ ਨਾ ਹਾਰਨ ਨਾਲ ਸਰਕਾਰ ਨੂੰ ਫਰਕ ਪੈਂਦਾ ਨਾ ਕੇਦੇ ਜਿੱਤਣ ਨਾਲ ਉਹਨਾਂ ਨੂੰ ਪੈਂਦਾ ਪਰ ਆਪਣੇ ਜਿੱਤਣ ਨਾਲ ਇਸ ਇਲਾਕੇ ਨੂੰ ਬਹੁਤ ਫਰਕ ਪਊਗਾ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਉਂਗੇ ਉਦੋਂ ਅੱਗੇ ਵਾਲੀਆਂ ਪੌੜੀਆਂ ਮੈਂ ਚੜਾਉਂਗਾ ਇੱਕੋ ਜਿੱਤ ਪਕਾਉਣੀ ਆ ਪੱਟ ਪੱਟ ਕਰਾਉਣੀ ਆ ਸੋ ਵੀਰੋ ਜਿੱਤ ਪਕਾਉਣੀ ਆ ਤੁਸੀਂ 10 ਤਰੀਕ ਨੂੰ ਵੋਟਾਂ ਪਾਓ ਆਪ ਦੇ ਜਿਹੜੇ ਬੰਦੇ ਨੇ ਤੁਹਾਡੇ ਵਾਂਗੂ ਗਰੀਬੀ ਹੰਢਾਈ ਐ ਤੁਹਾਡੀਆਂ ਸਮੱਸਿਆਵਾਂ ਜਾਣਦਾ ਉਹਨੂੰ ਵੋਟਾਂ ਪਾਓ ਤੇ ਉਹ ਤੋਂ ਬਾਅਦ ਜੋ ਵੀ ਲਿਖ ਕੇ ਦੇਣਗੇ ਮਿੰਦਰਪੱਗ ਜੀ ਤੁਹਾਡੇ ਐਮ ਐਲ ਏ ਜੋ ਸੀਵਰੇਜ ਦਾ ਲਾਈਟਾਂ ਦਾ ਜੋ ਕੰਮ ਲਿਖ ਕੇ ਦੇਣਗੇ ਉਹਦੇ ਉੱਤੇ ਸਾਈਨ ਕਰਨਾ ਮੇਰਾ ਕੰਮ ਐ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਮਾਵਾ ਸੋ ਜਲੰਧਰ ਵੈਸਟ ਨੂੰ ਡਬਲਯੂ ਵਾਲਾ ਵੈਸਟ ਐ ਆਪਾਂ ਬੀ ਆਲਾ ਬੈਸਟ ਬਣਾਉਣਾ ਜਲੰਧਰ ਬੈਸਟ ਸੋ ਮੈਂ ਇੱਥੇ ਕਿਰਾਏ ਤੇ ਘਰ ਲੈ ਲਿਆ ਕਿਉਂਕਿ ਮੈਂ ਕਿਰਾਏ ਦੀ ਲੈ ਸਕਦਾ ਹੋਰ ਤਾਂ ਹੈ ਨਹੀਂ ਮੇਰੇ ਕੋਲ ਪੈਸੇ ਕਿਉਂਕਿ ਮੈਂ ਮੈਂ ਉਹ ਨਹੀਂ ਕਰਦਾ ਨਾ ਦੂਜਾ ਕੰਮ ਸੋ ਮੈਂ ਹਫਤੇ 'ਚੋ 2-3 ਦਿਨ ਇੱਥੇ ਰਿਆ ਕਰੂੰਗਾ ਤੁਹਾਨੂੰ ਦੱਸ ਦਿਆ ਕਰਾਂਗੇ ਸੋਮਵਾਰ ਮੰਗਲਵਾਰ ਬੁੱਧਵਾਰ ਜਾਂ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਫੋਨ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਸਰਕਾਰ ਤੁਹਾਡੇ ਦਵਾਰ ਤੇ ਇੱਥੇ ਜਲੰਧਰ ਚ ਆ ਕੇ ਬੈਠਿਆ ਕਰੂਗੀ ਆ ਇਲਾਕੇ ਦੇ ਮਾਝੇ ਦੇ 도ਆਬੇ ਦੇ ਸਾਰੇ ਕੰਮ ਕਰਾਂਗੇ ਆਪਣਾ ਮਸ਼ੀਨ ਚ ਕਿੰਨੇ ਨੰਬਰ ਤੇ ਵੜਨਾ ਹੈ 5 ਨੰਬਰ 5 ਤੋਂ ਨੰਬਰ ਆਪਣਾ ਬਟਨ ਜਿਹੜਾ ਹੈ ਮਸ਼ੀਨ ਚ 5 ਨੰਬਰ ਤੇ ਆਉਣਾ ਪਹਿਲੇ ਨੰਬਰ ਤੇ ਆਉਣਾ ਪਹਿਲੇ ਨੰਬਰ ਤੇ ਸੋ ਇਸ ਪਰਿਵਾਰ ਨੇ ਬਹੁਤ ਸੇਵਾ ਪਹਿਲਾਂ ਵੀ ਕੀਤੀ ਹੈ ਇਹ ਪਰਿਵਾਰ ਤੁਹਾਡੇ ਜਾਣਿਆ ਪਛਾਣਿਆ ਇੱਥੇ ਹੀ ਰਹਿਣ ਵਾਲੇ ਨੇ ਇਹ ਕਿਸੇ ਨਸ਼ਿਆਂ ਦੇ ਕਾਰੋਬਾਰ ਚ ਨਹੀਂ ਹੈਗੇ ਇਹਨਾਂ ਦਾ ਕਿਸੇ ਬੱਸਾਂ ਚ ਸਾਨੀ ਇਹਨਾਂ ਦਾ ਧਾਤਿਆਂ ਚ ਸਾਨੀ ਇਹਨਾਂ ਦਾ ਹਿੱਸਾ ਹੈ ਤਾਂ ਜਲੰਧਰ ਬੱਸ ਦੇ ਲੋਕਾਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੋਕਦੇ ਆ ਉਹ ਡਰੀ ਜਾਂਦੇ ਹੁਣ ਕਿਉਂਕਿ ਹੁਣ ਪਰਚੇ ਪੈਣਗੇ ਜਿਹੜੇ ਕੰਮ ਕਰਦੇ ਰਹੇ ਆ ਉਹ ਕੰਮ ਹੋਣਗੇ ਹੁਣ ਹੁਣ ਡਰੀ ਜਾਂਦੇ ਆ ਕੀ ਬਣੂਗਾ ਮੈਂ ਤੁਹਾਨੂੰ ਦੱਸਿਆ ਇੱਕ ਵੇਲਾ ਹੋ ਗਿਆ ਦੂਜਾ ਹੋ ਜੂਗਾ ਠੀਕ ਹੈ ਨਾ ਗਲਤ ਬੰਦੇ ਮੈਂ ਦੇਖੋ ਮੈਂ ਕਹਿਣਾ ਚਾਹੁੰਨਾ মিডিਆ ਖਰਾ ਸਾਰਾ ਜੇ ਕਿਤੇ ਕੋਈ ਐਹੋ ਜੀ ਮਸ਼ੀਨ ਬਣ ਜੇ ਅੱਜ ਕੱਲ ਜਿਵੇਂ ਇੱਕ ਸ਼ੂਗਰ ਵਾਲੀ ਮਸ਼ੀਨ ਆਈ ਹੈ ਉਹ ਇੱਥੇ ਲੱਗ ਜਾਂਦੀ ਹੈ ਇਹ ਐਂ ਉਹਦੇ ਤੇ ਮੋਬਾਈਲ ਤੁਸੀਂ ਫੇਰੋ ਉਹ ਦੱਸ ਦਿੰਦੀ ਹੈ ਵੀ ਕਿੰਨੀ ਸ਼ੂਗਰ ਹੈ ਜੇ ਕਿਤੇ ਕੋਈ ਐਹੋ ਜੀ ਮਸ਼ੀਨ ਆ ਜੇ ਜਿਹੜੀ ਦਿਲ ਤੇ ਲੱਗ ਜੇ ਤੇ ਉਹ ਇਹ ਦੱਸ ਦੇ ਵੀ ਇਸ ਬੰਦੇ ਦੇ ਦਿਲ ਚ ਕਿੰਨੇ ਪਰਸੈਂਟ ਖੋਟ ਹੈ ਇਹਦਾ ਦਿਲ ਕਿੰਨਾ ਬੇਈਮਾਨ ਹੈ ਸਭ ਤੋਂ ਪਹਿਲਾਂ ਮੈਂ ਖਰੀਦੂ ਆ ਉਹ ਮਸ਼ੀਨ ਬਿਲਾਲ ਆ ਕੇ ਚੈੱਕ ਕਰੀਏ ਯਾਰ ਕਮਾਲ ਹੈ ਯਾਰ ਪੰਜਾਬੀਆਂ ਨੇ ਮੌਕਾ ਦੇਤਾ ਇੰਨਾ ਵੱਡਾ ਮੌਕਾ ਦੇਤਾ ਤੇ ਤੁਸੀਂ ਵਿਧਾਨ ਸਭਾ ਤੇ ਲੋਕ ਸਭਾ ਨੂੰ ਪਛਾਹ ਨਹੀਂ ਪਾਏ ਪਛਾਹ ਨਹੀਂ ਪੜੇ ਲੁੱਟਣ ਚ ਲੁੱਟਣ ਵਾਲ ਨੂੰ ਬੈ ਗੇ ਕਿੱਧਰੋਂ ਵੱਧ ਲੁੱਟ ਹੁੰਦੀ ਹੈ ਸੋ ਪੈਸਾ ਨਾਲ ਨਹੀਂ ਜਾਣਾ ਜਿੰਨੇ ਮਰਜੀ ਇਕੱਠੇ ਕਰ ਲੋ ਆ ਕਹਿਦੇ ਉਹਨਾਂ ਨੂੰ ਕਿ ਭਗਵੰਤਬਾਣਾ ਆਇਆ ਸੀ ਉਹ ਇਹ ਕਹਿੰਦਾ ਸੀ ਕਿ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੋਤੀ ਜਿੰਦਾਬਾਦ ਜਿੰਦਾਬਾਦ ਸੋ ਜਿਹੜਾ ਥੋੜਾ ਜੋਸ਼ ਹੈ ਤੁਹਾਡਾ ਜੋਸ਼ ਦੇ ਕਰਵਿੰਨ ਕੇਦਰੀਵਾਲ ਜੀ ਉਹਨਾਂ ਵੱਲੋਂ ਵੀ ਇਹੀ ਸਨੇਹ ਹੈ ਕਿ ਜਲੰਧਰ ਵਾਲਿਓ ਤੁਹਾਡੇ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣਗੇ ਤਾਂ ਉਹਨਾਂ ਨੂੰ ਸਕੂਨ ਮਿਲੂਗਾ ਕਿ ਮੈਂ ਇੱਕ ਪਾਰਟੀ ਬਣਾਈ ਜਿਹੜੀ ਪਾਰਟੀ ਪੰਜਾਬ ਦੇ ਵਿੱਚ ਵੱਧ ਫੁੱਲ ਰਹੀ ਹੈ ਤੇ ਆਪਣੀਆਂ ਸੀਟਾਂ ਆਪੇ ਹੀ ਰੱਖਣੀਆਂ ਤੇ ਝਾਰੂ ਦਾ ਚੋਣਸ਼ਾਨ ਆਪਣੇ ਦੋਸਤਾਂ ਮਿੱਤਰਾਂ ਨੂੰ ਹੋ ਸਕਦਾ ਘਰ-ਘਰ ਮੈਂ ਨਾ ਪਹੁੰਚ ਸਕਾਂ ਹੋ ਸਕਦਾ ਮੈਂ ਉਸ ਜਗ੍ਹਾ ਤੇ ਕਈ ਜਗ੍ਹਾ ਤੇ ਨਾ ਪਹੁੰਚ ਸਕਾਂ ਪਰ ਇਹ ਨਾ ਸੋਚਿਓ ਕਿ ਜੇ ਭਗਵੰਤ ਸਬਾਨ ਆ ਜਾਂਦਾ ਤਾਂ ਵੋਟ ਪਾਣ ਦੇ ਵੀਰੋ ਮੈਂ ਵੋਟ ਆਪਣੇ ਬੱਚਿਆਂ ਵਾਸਤੇ ਵੀ ਮੰਗ ਰਿਹਾ ਮੈਂ ਥੋੜੇ ਬੱਚਿਆਂ ਵਾਸਤੇ ਮੰਗ ਰਿਹਾ ਕਰੀਪੀਆਂ ਦੂਰ ਕਰਾਂਗੇ ਨੌਕਰੀਆਂ ਦੇਵਾਂਗੇ ਚੰਗੇ ਸਕੂਲ ਖੋਲਾਂਗੇ ਚੰਗੇ ਹਸਪਤਾਲ ਹੋਣਗੇ ਜੀਵਨ ਪੱਧਰ ਉੱਚਾ ਚੱਕਾਂਗੇ ਤੁਸੀਂ ਸਾਰੇ ਲੱਗ ਜਾਓ ਸਾਰੇ ਭਗਵੰਤ ਸમાન ਬਣ ਜਾਓ ਸਾਰੇ ਕੇਜਰੀਵਾਲ ਬਣ ਜਾਓ ਮੈਨੂੰ ਬੜੀ ਖੁਸ਼ੀ ਹੋਵੇ ਇਸ ਦਾ